करतार की सौगंध है, नानक की कसम है, जितने भी हो तारीफ गोविंद की कम है। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਥੀਓ, ਮੈਂ ਤੁਹਾਡਾ ਆਪਣਾ ਗੁਰਮੇਲ ਸਿੰਘ, ਤੁਸੀਂ ਦੇਖ ਰਹੇ ਹੋ DOL MEDIA HARYANA। ਅੱਜ ਅਸੀਂ ਮੌਜੂਦ ਹਾਂ ਸਰਸਾ ਜ਼ਿਲ੍ਹਾ ਦਾ ਪਿੰਡ ਸੰਤਨਗਰ। ਚੁਣਾਵ ਦੇ ਵਿੱਚ ਲਗਭਗ ਇੱਕ ਦਿਨ ਰਹਿ ਚੁੱਕਿਆ ਹੈ ਔਰ ਉੱਨੀ ਤਰੀਕ ਨੂੰ ਜਿਹੜਾ ਚੁਣਾਵ ਬਹੁਤ ਹੀ ਸਰਗਰਮੀਆਂ ਤੇ ਪਹੁੰਚ ਚੁੱਕਿਆ ਹੈ ਔਰ ਇਸ ਦੇ ਚਾਹਣ ਵਾਲੇ ਜਿੰਨੇ ਵੀ ਉਮੀਦਵਾਰ ਆ, ਆਪੋ ਆਪਣੇ ਵੋਟਾਂ ਦੀ ਅਪੀਲ ਕਰਨ ਵਾਸਤੇ ਆਪੋ ਆਪਣੇ ਅ, ਪਿੰਡਾਂ ਦੇ ਵਿੱਚ ਜਾ ਰਹੇ ਨੇ ਔਰ ਆਪੋ ਆਪਣੇ ਜਿਹੜਾ ਕਿ ਸ਼ਹਿਰਾਂ ਕਸਬਿਆਂ ਦੇ ਵਿੱਚ ਜਾ ਰਹੇ ਨੇ। ਸਾਥੀਓ, ਅੱਜ ਅਸੀਂ ਪਿੰਡ ਸੰਤਨਗਰ ਸਰਦਾਰ ਫੁੰਮਣ ਸਿੰਘ ਖਾਲਸਾ ਵਰਨ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਉਹਨਾਂ ਨੂੰ ਸੰਤਨਗਰ ਪਿੰਡ ਵਾਲੇ ਕਿੰਨਾ ਕੁ ਪਿਆਰ ਦੇ ਰਹੇ ਨੇ, ਪਿੱਛੇ ਤੁਸੀਂ ਸਾਡੇ ਲਾਈਵ ਤਸਵੀਰਾਂ ਦੇਖ ਸਕਦੇ ਜੇ। ਸੰਤਨਗਰ ਦੇ ਚਾਹਣ ਵਾਲੇ ਜਿੰਨੇ ਵੀ ਸਪੋਰਟਰ, ਉਹਨਾਂ ਦੇ ਭੈਣ ਭਰਾ ਜਿੰਨੇ ਵੀ ਦੇਖੋ ਉਹਨਾਂ ਦੇ ਨਾਲ ਆਏ ਹੋਏ।
ਅਗਲੇ ਦੇ ਘਰ ਵੜੀਦਾ, ਘਰ ਵੜ ਅਗਲੇ ਦੇ।
ਅਸੀਂ ਇਹਨਾਂ ਦੇ ਨਾਲ ਗੱਲਬਾਤ ਵੀ ਕਰਾਂਗੇ, ਗੱਲਬਾਤ ਕਰਾਂਗੇ ਕਿ ਇਹ ਅੱਜ ਫੁੰਮਣ ਸਿੰਘ ਦੇ ਸਪੋਰਟ ਦੇ ਵਿੱਚ ਆਏ ਨੇ ਔਰ ਇਹਨਾਂ ਨੂੰ ਕਿਸ ਤਰੀਕੇ ਦਾ ਅਨੁਭਵ ਹੈ, ਕਿਸ ਤਰੀਕੇ ਦਾ ਮਹਿਸੂਸ ਹੋ ਰਿਹਾ। ਹਾਂਜੀ ਖਾਲਸਾ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਲਗਭਗ ਇੱਕ ਦਿਨ ਰਹਿ ਚੁੱਕਾ ਚੁਣਾਵ ਦੇ ਵਿੱਚ ਤੇ ਤੁਹਾਨੂੰ ਸਰਦਾਰ ਫੁੰਮਣ ਸਿੰਘ ਖਾਲਸਾ ਦੀ ਕਿਸ ਤਰੀਕੇ ਦੀ ਜਿੱਤ ਲੱਗ ਰਹੀ ਹੈ?
ਮੈਨੂੰ ਇਹ ਲੱਗਦਾ ਕਿ ਅੱਜ ਅਸੀਂ ਸੰਤ ਨਗਰ ਪਿੰਡ ਦੇ ਵਿੱਚ ਵੋਟਾਂ ਦੀ ਅਰਜ਼ ਕਰਨ ਆਏ ਹੋਏ ਹਾਂ ਤਾਂ ਬਹੁਤ ਵਧੀਆ ਇੱਕ ਪਬਲਿਕ ਵੱਲੋਂ ਹੁੰਗਾਰਾ ਮਿਲ ਰਿਹਾ ਫੁੰਮਣ ਸਿੰਘ ਨੂੰ। ਇਹ ਲੱਗ ਰਿਹਾ ਵੀ ਫੁੰਮਣ ਸਿੰਘ ਜੀ ਚੰਗੀਆਂ ਵੋਟਾਂ ਦੇ ਉੱਤੇ ਜਿੱਤ ਹਾਸਲ ਕਰਨਗੇ।
ਅਗਰ ਇਹਨਾਂ ਦੀ ਪਾਰਟੀ ਹੋਂਦ ਦੇ ਵਿੱਚ ਆਂਦੀ ਏ ਤੇ ਤੁਹਾਨੂੰ ਲੱਗਦਾ ਵੀ ਜਿਹੜੇ ਰੁਕੇ ਹੋਏ ਕੰਮ ਗੁਰਦੁਆਰਿਆਂ ਦੇ ਜਿੰਨੇ ਵੀ ਨੇ ਉਹ ਪੂਰੇ ਹੋਣਗੇ?
ਹਾਂ, ਸਿੱਖ ਸਮਾਜ ਸੰਸਥਾ ਜਿਹੜੀ ਆਪਣੇ ਸਾਡੇ ਜਿਹੜੇ ਸੀਨੀਅਰ ਪ੍ਰਧਾਨ ਹਨ ਸਰਦਾਰ ਦੀਦਾਰ ਸਿੰਘ ਜੀ ਨਲਵੀ, ਉਹਨਾਂ ਦੇ ਰਹਿਨੁਮਾਈ ਦੇ ਵਿੱਚ ਅਗਰ ਕਮੇਟੀ ਦੀ ਬਣਦੀ ਹੈ, ਉਹ ਪ੍ਰਧਾਨ ਬਣਦੇ ਆ, ਤਾਂ ਆਉਣ ਵਾਲੇ ਪੰਜ ਸਾਲਾਂ ਦੇ ਵਿੱਚ ਪਬਲਿਕ ਨੂੰ ਪਤਾ ਲੱਗੇਗਾ ਕਿ ਵਾਕਿਆ ਹੀ ਇਹਨਾਂ ਦੇ ਨੁਮਾਇੰਦੇ ਚੁਣੇ ਹੋਏ ਨੇ, ਕੰਮ ਕਰਕੇ ਵਿਖਾਇਆ ਹੈ।
ਠੀਕ ਖਾਲਸਾ ਜੀ, ਧੰਨਵਾਦ ਜੀ। ਠੀਕ ਹੈ ਖਾਲਸਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਸਭ ਤੋਂ ਪਹਿਲੀ ਗੱਲ ਤੁਹਾਡੇ ਨਾਲ ਕਰਾਂਗੇ, ਅੱਜ ਸੰਤਨਗਰ ਪਿੰਡ ਵਿੱਚ ਤੁਸੀਂ ਵੋਟਾਂ ਦੀ ਅਪੀਲ ਕਰ ਰਹੇ ਜੇ, ਤੁਹਾਨੂੰ ਕਿਸ ਤਰੀਕੇ ਦਾ ਪਿਆਰ ਮਿਲ ਰਿਹਾ?
ਅੱਜ ਮੇਰਾ ਪਿੰਡ ਸੰਤਨਗਰ ਪਿੰਡ ਵਾਸੀਆਂ ਨੂੰ ਸਭ ਤੋਂ ਪਹਿਲਾਂ ਸ਼ੁਭ ਕਾਮਨਾਵਾਂ, ਕਿਉਂਕਿ ਮੈਨੂੰ ਬਹੁਤ ਵਧੀਆ ਇਹਨਾਂ ਨੇ ਸੰਤਨਗਰ ਦੀ ਸੰਗਤ ਨੇ ਹੁੰਗਾਰਾ ਦਿੱਤਾ ਹੈ। ਜਿਸ ਘਰ ਵੀ ਅਸੀਂ ਗਏ ਆ, ਸਾਡੇ ਆਪਣੇ ਭੈਣ ਭਰਾ ਨੇ, ਸਾਡੇ ਰਿਸ਼ਤੇਦਾਰ ਨੇ, ਅਸੀਂ ਸਾਰੇ ਘਰਾਂ ਵਿੱਚ ਗਏ ਆ ਤੇ ਸਾਰੇ ਘਰਾਂ ਵਿੱਚੋਂ ਭੈਣਾਂ ਭਰਾਵਾਂ ਨੇ ਬਹੁਤ ਵੱਡਾ ਹੁੰਗਾਰਾ, ਬਹੁਤ ਉੱਚੀ ਗਿਣਤੀ ਦਾ ਹੁੰਗਾਰਾ ਉਹਨਾਂ ਨੇ ਸਾਨੂੰ ਦਿੱਤਾ ਹੈ ਤੇ ਇਹ ਵੀ ਵਿਸ਼ਵਾਸ ਦਿਵਾਇਆ ਕਿ ਅਸੀਂ ਤੁਹਾਨੂੰ ਇਸ ਨਗਰ ਵਿੱਚੋਂ ਕੀ ਅਸੀਂ ਤੁਹਾਨੂੰ ਸਾਰੇ ਨਗਰਾਂ ਵਿੱਚੋਂ ਆਪਣੇ ਭੈਣ ਭਰਾਵਾਂ ਦੇ ਨਾਲ ਰਲ ਕੇ ਬਹੁਮਤ ਲੈ ਕੇ ਵਿਖਾਵਾਂਗੇ।
ਖਾਲਸਾ ਜੀ, ਇੱਕ ਨਵੀਂ ਅਪਡੇਟ ਆ ਰਹੀ ਏ ਕਿ ਕਿਸੇ ਜਥੇਬੰਦੀ ਨੇ ਕਿਸੇ ਨੂੰ ਵੀ, ਵਿਧਾਇਕ ਨੂੰ ਕਿਸੇ ਤਰੀਕੇ ਦਾ ਕੋਈ ਸਪੋਰਟ ਕੀਤੀ ਹੈ?
ਵੇਖੋ ਜੀ, ਇਹ ਅਫਵਾਹਾਂ ਨੇ ਬਿਲਕੁਲ ਝੂਠੀਆਂ, ਜਿਹੜੀਆਂ ਗੱਲਾਂ ਫੈਲਾਈਆਂ ਜਾ ਰਹੀਆਂ ਨੇ ਜੀ। ਸਾਨੂੰ ਗੁਰਦੁਆਰਾ ਚਿੱਲਾ ਸਾਹਿਬ ਤੋਂ ਬਾਬਾ ਜੀ ਨੇ ਆਖਿਆ ਹੈ, ਅਸੀਂ ਉਹਨਾਂ ਵੱਲੋਂ ਖੜੇ ਹਾਂ, ਇਹ ਵੀ ਝੂਠ ਹੈ। ਇੱਕ ਬਹੁਤ ਵੱਡੀ ਅਫਵਾਹ ਫੈਲਾਈ ਜਾ ਰਹੀ ਹੈ ਕਿ ਸਾਨੂੰ ਭੈਣੀ ਸਾਹਿਬ ਤੋਂ ਬਹੁਤ ਵੱਡਾ ਹੁਕਮ ਆਇਆ ਹੈ ਜੀ, ਅਸੀਂ ਅਸੀਂ ਹੁਕਮ ਦੇ ਅਨੁਸਾਰ ਵੋਟਾਂ ਪਾਉਣੀਆਂ ਨੇ। ਬਿਲਕੁਲ ਝੂਠੀਆਂ ਗੱਲਾਂ ਨੇ, ਸਾਰਾ ਫੇਕ ਏ। ਇਹ ਜਿਹੜੇ ਅੱਗੇ ਨੁਮਾਇੰਦੇ ਨੇ, ਜਿਹੜੇ ਹੈਗਾ ਸੇਵਾਦਾਰ ਨੇ ਉਹਨਾਂ ਦੇ, ਉਹ ਇਹ ਗੱਲਾਂ ਫੈਲਾਉਂਦੇ ਨੇ ਕਿਉਂਕਿ ਉਹਨਾਂ ਨੂੰ ਵੋਟਾਂ ਚਾਹੀਦੀਆਂ ਨੇ, ਸਾਨੂੰ ਇਸ ਤਰੀਕੇ ਨਾਲ ਵੋਟਾਂ ਮਿਲ ਜਾਣ। ਅਸੀਂ ਝੂਠ ਦਾ ਸਹਾਰਾ ਨਹੀਂ ਲੈਂਦੇ, ਅਸੀਂ ਸੱਚ ਤੇ ਰਹਿਣ ਵਾਲੇ ਆ ਤੇ ਸੱਚ ਦੀ ਗੱਲ ਕਰਨ ਵਾਲੇ ਆ। ਸੇਵਾਦਾਰ ਵੀ ਸੱਚ ਦਾ ਹੀ ਬਣਨਾ ਚਾਹੀਦਾ, ਸੱਚ ਤੇ ਪਹਿਰਾ ਦੇਣ ਵਾਲਾ ਬਣਨਾ ਚਾਹੀਦਾ। ਜਿਹੜਾ ਬਾਣੀ ਦਾ ਤੇ ਬਾਣੇ ਦਾ ਧਾਰਨੀ ਹੋਵੇ ਉਹ ਹੀ ਬਣਨਾ ਚਾਹੀਦਾ। ਜਿਹੜਾ ਬੰਦਾ ਝੂਠ ਬੋਲਦਾ, ਅੱਜ ਹੀ ਜਿਹੜਾ ਝੂਠ ਦਾ ਸਹਾਰਾ ਲੈ ਕੇ ਚੱਲਦਾ ਉਹ ਹੈਗਾ ਆਪਣੀ ਕੌਮ ਦਾ, ਆਪਣੇ ਗੁਰਦੁਆਰਿਆਂ ਦਾ ਕੀ ਸਵਾਰੇਗਾ?
ਅਗਰ ਤੁਹਾਡੀ ਪਾਰਟੀ ਹੋਂਦ ਵਿੱਚ ਆਉਂਦੀ ਹੈ ਤਾਂ ਰੁਕੇ ਹੋਏ ਜਿਹੜੇ ਗੁਰਦੁਆਰਿਆਂ ਦੇ ਕੰਮ ਨੇ ਤੇ ਕਿਸ ਤਰੀਕੇ ਦੇ ਨਾਲ ਤੁਸੀਂ ਉਹਨਾਂ ਨੂੰ ਦੇਖੋਗੇ?
ਹਾਂਜੀ, ਸਾਡੇ ਸਤਿਕਾਰਯੋਗ ਪ੍ਰਧਾਨ ਜੀ ਦੀਦਾਰ ਸਿੰਘ ਨਲਵੀ, ਜਿਨ੍ਹਾਂ ਦੀ ਸਿੱਖ ਸਮਾਜ ਸੰਸਥਾ, ਜਿਨ੍ਹਾਂ ਵੱਲੋਂ ਸਾਨੂੰ ਸੇਵਾਦਾਰੀ ਦਾ ਮੌਕਾ ਮਿਲਿਆ, ਅਸੀਂ ਉਹਨਾਂ ਦੀ ਹੋਂਦ ਤੇ ਜਿਹੜਾ ਜਿਹੜਾ ਉਹਨਾਂ ਨੇ ਕੰਮ ਆਖਿਆ, ਜੋ ਉਲੀਕਿਆ, ਜੋ ਉਹਨਾਂ ਨੇ ਸਾਨੂੰ ਮੈਨੀਫੈਸਟੋ ਤਿਆਰ ਕਰਕੇ ਦਿੱਤਾ ਹੈ, ਉਹਦੇ ਵਿੱਚ ਬਹੁਤ ਉੱਚੇ ਪੱਧਰ ਤੇ ਜਿਹੜੇ ਕੰਮ ਰੁਕੇ ਹੋਏ ਗੁਰਦੁਆਰਿਆਂ ਦੇ ਜਾਂ ਲੰਗਰ ਹਾਲਾਂ ਦੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਗੁਰਦੁਆਰੇ ਦਾ ਕੰਮ ਹੈ ਉਹ ਰੁਕਿਆ, ਅਸੀਂ ਉਹ ਉਹਨਾਂ ਦੀ ਸੋਚ ਤੇ ਪਹਿਰਾ ਦੇ ਕੇ ਉਹ ਪਹਿਲੇ ਤੌਰ ਤੇ ਕਰਾਂਗੇ। ਅਤੇ ਦੂਸਰੀ ਗੱਲ, ਜਿਹੜੇ ਸਭ ਤੋਂ ਵੱਡੀ ਗੱਲ ਹੈ ਕਿ ਪੰਜ ਮੈਡੀਕਲ ਹਸਪੀਟਲ ਜਿਹੜੇ ਉਹਨਾਂ ਨੇ ਐਲਾਨੇ ਨੇ ਹਰਿਆਣੇ ਦੇ ਵਿੱਚ, ਵੀ ਬਹੁਤ ਜਿਹੜਾ ਵਧੀਆ ਇਲਾਜ ਜਿਹੜਾ ਉੱਥੇ ਹੋ ਸਕੇ ਉਹ ਅਤੇ ਫ੍ਰੀ ਹੋ ਸਕੇ ਗਰੀਬ ਬੱਚਿਆਂ ਦਾ, ਗਰੀਬ ਪਰਿਵਾਰਾਂ ਦਾ, ਜਿਨ੍ਹਾਂ ਕੋਲ ਘੱਟ ਮਾਇਆ ਹੈ ਅਤੇ ਉਹ ਇਲਾਜ ਨਹੀਂ ਕਰਵਾ ਸਕਦੇ, ਉਹਨਾਂ ਦਾ ਇਲਾਜ ਫ੍ਰੀ, ਅਤੇ ਜਿਨ੍ਹਾਂ ਕੋਲ ਹੈਗੀ ਹੈ ਮਾਇਆ ਉਹਨਾਂ ਦਾ ਬਹੁਤ ਵਾਜਬ ਰੇਟਾਂ ਤੇ ਕੰਮ ਜਿਹੜਾ ਉਹ ਉੱਥੇ ਹੋਏਗਾ, ਉੱਥੇ ਇਲਾਜ ਹੋਏਗਾ। ਅਤੇ ਪੰਜ ਮੈਡੀਕਲ ਕਾਲਜ ਜਿਹੜੇ ਉਹਨਾਂ ਨੇ ਇਸ ਹਰਿਆਣੇ ਦੇ ਅੰਦਰ ਐਲਾਨ ਕੀਤਾ ਕਿ ਸਾਡੀ ਇਹ ਪਾਰਟੀ ਸਿੱਖ ਸਮਾਜ ਸੰਸਥਾ ਜਿਹੜੀ ਹੋਂਦ ਵਿੱਚ ਆਉਂਦੀ ਹੈ, ਅਸੀਂ ਗੁਰਦੁਆਰਿਆਂ ਦੀ ਸੇਵਾ ਕਰਾਂਗੇ ਅਤੇ ਉਹ ਕਾਲਜ ਖੋਲਾਂਗੇ। ਅਤੇ ਨਾਲ ਦੀ ਨਾਲ ਪਾਠੀ ਸਿੰਘਾਂ ਦੀ ਜਿਹੜੀ ਗੱਲ ਹੈ, ਪਾਠੀ ਸਿੰਘਾਂ ਨੂੰ ਜਿਹੜੀ ਘੱਟ ਮਾਇਆ ਮਿਲਦੀ ਹੈ ਉਹਦੇ ਵਾਸਤੇ ਬਹੁਤ ਵੱਡਾ ਉਪਰਾਲਾ ਉਹਨਾਂ ਨੇ ਕੀਤਾ ਹੈ। ਉਹਨਾਂ ਦੀ ਰਿਹਾਇਸ਼ ਵਾਸਤੇ ਬਹੁਤ ਵੱਡਾ ਉਪਰਾਲਾ ਕੀਤਾ ਹੈ। ਉਹਨਾਂ ਨੂੰ ਖੁੱਲੀ ਮਾਇਆ ਮਿਲੇਗੀ, ਰਹਿਣ ਵਾਸਤੇ ਉਹਨਾਂ ਦੇ ਕਮਰੇ ਬਣਨਗੇ ਅਤੇ ਨਾਲ ਦੀ ਨਾਲ ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਵਾਸਤੇ, ਐਜੂਕੇਸ਼ਨ ਵਾਸਤੇ ਸਭ ਤੋਂ ਵੱਡਾ ਸਟੈਪ ਜਿਹੜਾ ਹੈ ਪਾਠੀ ਸਿੰਘਾਂ ਵਾਸਤੇ ਉਹ ਜਿਹੜਾ ਚੁੱਕਿਆ ਜੀ।
ਠੀਕ ਖਾਲਸਾ ਜੀ, ਧੰਨਵਾਦ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਥੀਓ, ਅਸੀਂ ਹੁਣ ਗੱਲ ਕੀਤੀ ਖਾਲਸਾ ਫੁੰਮਣ ਸਿੰਘ ਵਰਨ ਜੀ ਦੇ ਨਾਲ। ਮੈਂ ਤੁਹਾਡੇ ਤੋਂ ਇਜਾਜ਼ਤ ਲੈਣਾ, ਗੁਰਮੇਲ ਸਿੰਘ, DOL MEDIA HARYANA। ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਧੰਨਵਾਦ, ਮਿਹਰਬਾਨੀ। ਜਿਉਂਦੇ ਰਹੋ, ਹੱਸਦੇ ਵਸਦੇ ਰਹੋ।
ਇੱਧਰ ਜਾਣਾ ਇੱਥੋਂ।